ਲਓ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਵੈਰਾਈਟੀ ਹੈਗੀ ਹੈ ਸਵਾ ਪੰਝੱਤਰ ਜ਼ੀਰੋ ਇੱਕ। ਵੈਰਾਈਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕੱਦ ਕਾਠ ਤੇ ਹਰਾ ਭਰਾ ਵੀ ਖੜਾ ਲਾਸਟ ਤੱਕ ਜੀ। ਇਹ ਇਹਨੂੰ ਲੱਗੇ ਨੂੰ ਲਗਭਗ ਜੀ ਸੌ ਦਿਨ ਹੋ ਗਏ ਜੀ, ਸੌ ਦਿਨ ਦੀ ਵੈਰਾਈਟੀ ਹੋ ਗਈ ਜੀ ਇਹ। ਇਹਦੀ ਵੀਡੀਓ ਪਹਿਲਾਂ ਵੀ ਪਾਈ ਸੀ। ਕਈ ਵੀਰ ਪੁੱਛਦੇ ਸੀਗੇ ਵੀ ਇਹ ਇਹ ਤੇ ਤੇਲੇ ਵਾਲੀ ਜਾਂ ਕੋਈ ਫੰਗੀ ਸਾਈਡ ਵੀ ਕਦੋਂ ਵੱਢਿਆ ਜਾਊਗਾ, ਇਹਦੀ ਕਟਾਈ ਕਦੋਂ ਹੋ ਜਾਊਗੀ। ਵੀਰ ਜੀ, ਇਹ ਤੇ ਕੋਈ ਸਪਰੇਅ ਨਹੀਂ ਕਰੀ, ਨਾ ਹੀ ਕੋਈ ਫੰਗੀ ਸਾਈਡ, ਨਾ ਤੇਲੇ ਵਾਲੀ। ਕਈ ਵੀਰਾਂ ਨੇ ਕਮੈਂਟ ਕਰੇ ਸੀ ਵੀ ਡੋਡੀ ਡੋਡੀ ਵੀ ਹੈ ਨਹੀਂ ਵੀਰ ਜੀ ਇਹ ਤੇ, ਬਿਲਕੁਲ ਸਾਫ ਸੁਥਰਾ ਜੀ ਝੋਨਾ ਇਹ। ਸਵਾ ਪੰਝੱਤਰ ਜ਼ੀਰੋ ਇੱਕ ਹਾਈਬ੍ਰਿਡ ਵੈਰਾਈਟੀ ਹੈ ਜੀ ਇਹ, ਮਾੜੀ ਪਾਣੀ ਤੇ ਵੀ ਹੋ ਜਾਂਦਾ ਜੀ ਇਹ, ਤੁਸੀਂ ਦੇਖ ਸਕਦੇ ਹੋ ਜੀ। ਕਈ ਵੀਰ ਪੁੱਛਦੇ ਜੀ ਵੱਢਿਆ ਕਦੋਂ, ਕਟਾਈ ਕਦੋਂ ਹੋ ਜੂਗੀ। ਕਟਾਈ ਦੇ ਤਾਂ ਲਗਭਗ ਬਿਲਕੁਲ ਤਿਆਰੀ ਹੈ ਜੀ ਇਹ। ਸਾਡਾ ਖੇਤ ਟਰਾਇਲ ਵਾਸਤੇ ਥੋੜ੍ਹੀ ਲਾਇਆ ਸੀਗਾ ਜੀ। ਇੱਧਰ ਲੱਗਿਆ ਹੋਇਆ ਜੀ ਸੁਪਰੀਮ ਇੱਕ ਸੌ ਦਸ। ਇਹਦਾ ਐਂ ਸੀ ਵੀ ਨਾਲ ਹੀ ਕਟਾਈ ਹੋ ਜਾਏ ਜੀ। ਇਹ ਥੋੜ੍ਹਾ ਜਿਹਾ ਹਜੇ ਪੰਜ ਚਾਰ ਦਿਨ ਲੈਂਦਾ, ਇਹਨੂੰ ਪਾਣੀ ਲੱਗੀ ਜਾਂਦਾ ਜੀ। ਇਹਦਾ ਤੁਸੀਂ ਦੇਖ ਸਕਦੇ ਹੋ ਜੀ ਨਾੜ। ਇਹ ਸੁਪਰੀਮ ਇੱਕ ਸੌ ਦਸ ਹੈ ਜੀ, ਇਹ ਸਵਾ ਪੰਝੱਤਰ ਜ਼ੀਰੋ ਇੱਕ ਆ। ਲਾਸਟ ਤੱਕ ਹਰਾ ਖੜਾ ਜੀ ਇਹ, ਲਗਭਗ ਸੌ ਦਿਨ ਦਾ ਹੋ ਗਿਆ ਜੀ। ਕੋਈ ਡੋਡੀ ਨਹੀਂ ਜੀ, ਕੋਈ ਸਪਰੇਅ ਨਹੀਂ ਕੀਤੀ, ਤਿੰਨ ਵਾਰੀ ਯੂਰੀਆ ਲਾਇਆ ਜੀ ਇਹਨੂੰ। ਹਾਈਬ੍ਰਿਡ ਵੈਰਾਈਟੀ ਹੈ ਜੀ, ਸਵਾ ਪੰਝੱਤਰ ਜ਼ੀਰੋ ਇੱਕ, ਸੌ ਦਿਨ ਦਾ ਹੋ ਗਿਆ ਜੀ। ਬੱਲੀਆਂ ਚੈੱਕ ਕਰ ਸਕਦੇ ਹੋ ਤੁਸੀਂ, ਕੋਈ ਡੋਡੀ ਨਹੀਂ ਜੀ, ਕੋਈ ਸਪਰੇਅ ਨਹੀਂ ਕਰੀ, ਨਾ ਫੰਗੀ ਸਾਈਡ ਨਾ ਤੇਲੇ ਵਾਲੀ ਜੀ। ਸੁਪਰੀਮ ਇੱਕ ਸੌ ਦਸ ਤੇ ਇੱਧਰਲੀ ਸਾਈਡ ਜੀ ਤੇਲੇ ਵਾਲੀ ਫੰਗੀ ਸਾਈਡ ਇਹ ਤੇ ਕਰ ਚੁੱਕੇ ਆ ਜੀ। ਇਹ ਵੈਰਾਈਟੀ ਥੋੜ੍ਹਾ ਜਿਹਾ ਪੰਜ ਸੱਤ ਦਿਨ ਇਹਦੇ ਨਾਲੋਂ ਵੱਧ ਲੈਂਦੀ ਹੈ ਜੀ ਇਹ ਸਵਾ ਪੰਝੱਤਰ ਜ਼ੀਰੋ ਇੱਕ ਨੂੰ, ਤੁਸੀਂ ਦੇਖ ਸਕਦੇ ਹੋ ਜੀ। ਸਵਾ ਪੰਝੱਤਰ ਜ਼ੀਰੋ ਦੇ ਇੱਕ ਨਾੜ ਵੀ ਬਿਲਕੁਲ ਹਰਾ ਪਿਆ ਜੀ ਤੇ ਝੋਨਾ ਬਿਲਕੁਲ ਪੱਕ ਚੁੱਕਿਆ, ਕੋਈ ਸਪਰੇਅ ਨਹੀਂ ਜੀ। ਧੰਨਵਾਦ ਜੀ।